ਨਵਾਂ ਸ਼ਹਿਰ 'ਚ ਚਲਦੀ ਮੀਟਿੰਗ ਦੌਰਾਨ ਭਿੜੇ ਕਾਂਗਰਸੀ ਵਰਕਰ, ਪੰਜਾਬ ਇੰਚਾਰਜ ਸਾਹਮਣੇ ਹੀ ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਨਾਲ ਹੋਈ ਬਹਿਸ। ਦਵਿੰਦਰ ਯਾਦਵ ਤੇ ਮਨੀਸ਼ ਤਿਵਾੜੀ ਨੇ ਸੰਭਾਲੀ ਸਥਿਤੀ। ਪ੍ਰਤਾਪ ਸਿੰਘ ਬਾਜਵਾ ਦਾ ਬਿਨਾਂ ਨਾਮ ਲਏ ਸਿੱਧੂ ਤੇ ਨਿਸ਼ਾਨਾ। ਪਾਰਟੀ ਇੰਚਾਰਜ ਦਵਿੰਦਰ ਯਾਦਵ ਸਾਹਮਣੇ ਕਿਹਾ, ਜੇ ਅੰਗੂਠੇ 'ਚ ਭਰ ਜਾਵੇ ਜ਼ਹਿਰ ਤਾਂ ਵੱਢ ਦੇਣਾ ਚਾਹੀਦਾ ਹੈ। ਸਿੱਧੂ ਨੇ ਵੀ ਕੀਤਾ ਪਲਟਵਾਰ, ਕਿਹਾ ਜੋ ਆਪਣੇ ਅੰਗ ਵੱਢਣਾ ਚਾਹੁੰਦਾ ਹੈ ਉਹ ਵੱਢ ਸਕਦਾ ਹੈ। ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਨੂੰ ਮਿਲੇ ਮੁੱਖ ਮੰਤਰੀ ਮਾਨ, 1 ਕਰੋੜ ਦੀ ਸਹਾਇਤਾ ਰਾਸ਼ੀ ਦੇ ਸੌਂਪੇ ਚੈੱਕ। ਅਜੇ ਸਿੰਘ ਦੇ ਨਾਮ ਤੇ ਹੋਏਗਾ ਪਿੰਡ ਦਾ ਸਕੂਲ ਤੇ ਸਟੇਡੀਅਮ। ਸੀਐਮ ਮਾਨ ਨੇ ਅਗਨੀਵੀਰ ਯੋਜਨਾ ਤੇ ਮੁੜ ਚੱਕੇ ਸਵਾਲ, ਬੋਲੇ 22 ਸਾਲ ਦਾ ਫੌਜੀ ਹੋ ਜਾਏਗਾ ਸੇਵਾ ਮੁਕਤ, ਪਰ ਨਹੀਂ ਮਿਲੇਗੀ ਕੋਈ ਪੈਨਸ਼ਨ। ਜਵਾਨਾਂ ਦਾ ਮਨੋਬਲ ਵਧਾਉਣ ਦੀ ਹੈ ਜ਼ਰੂਰਤ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੱਡੀ ਰਾਹਤ, ਸੰਗਰੂਰ ਕੋਰਟ ਨੇ 2 ਸਾਲ ਦੀ ਸਜ਼ਾ ਤੇ ਲਾਈ ਰੋਕ, ਮੰਤਰੀ ਦੀ ਕੁਰਸੀ ਬਚੀ। ਹੁਣ ਕੱਲ amritsar 'ਚ ਤਿਰੰਗਾ ਲਹਿਰਾ ਸਕਣਗੇ ਅਮਨ ਅਰੋੜਾ। 26 ਜਨਵਰੀ ਤੋਂ ਪਹਿਲਾਂ ਅਟਾਰੀ ਬਾਰਡਰ ਤੇ ਲੱਗੀਆਂ ਰੌਣਕਾਂ, ਬੀਟਿੰਗ ਦਾ ਰਿਟਰੀਟ ਸੈਰੇਮਨੀ ਦੇਖਣ ਪਹੁੰਚੇ ਵੱਡੀ ਗਿਣਤੀ 'ਚ ਲੋਕ, ਦੇਸ਼ ਭਗਤੀ ਦੇ ਨਾਅਰਿਆਂ ਨੇ ਬੰਨਿਆ ਰੰਗ। ਸਤਿ ਸ਼੍ਰੀ ਅਕਾਲ, news18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਖਬਰਾਂ ਤੇ ਜਾਵਾਂਗੇ, ਉਸ ਤੋਂ ਪਹਿਲਾਂ ਸਿੱਧਾ ਤੁਹਾਨੂੰ attari wagah border ਲੈ ਚੱਲਦੇ ਹਾਂ। ਬੀਟਿੰਗ ਦਾ ਰਿਟਰੀਟ ਸੈਰੇਮਨੀ ਚੱਲ ਰਹੀ ਹੈ ਔਰ ਵੱਡੀ ਗਿਣਤੀ 'ਚ ਉੱਥੇ ਲੋਕ ਮੌਜੂਦ ਨੇ।
दर्शकों के ध्यान दें, आप सभी दर्शकों से निवेदन है कृपया राष्ट्रीय ध्वज उतारते समय ध्वज के सम्मान में अपने अपने स्थान पर खड़े हो जाएं। साथ ही इस दौरान शांति बनाए रखें तथा किसी भी नारे आदि का प्रयोग न करें। वे दर्शक जो वर्दी में हैं उनसे निवेदन है कृपया राष्ट्रीय ध्वज को सैल्यूट करें। अब आप मेरे साथ 3 बार हिंदुस्तान जिंदाबाद का नारा लगाएंगे।
Hindustan! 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 जिंदाबाद, जिंदाबाद।
कृपया ध्यान दें, आप सभी दर्शकों से निवेदन है, कृपया अपने स्थान पर बैठ जाएं। एक बार पुनः सुनें, जो भी दर्शक इस एरिया में खड़े हैं, कृपया परेड समाप्ति तक सभी दर्शक अपने अपने स्थान पर बैठे रहें। धन्यवाद।
ਤਾਂ attari wagah border ਤੋਂ ਬੀਟਿੰਗ ਦਾ ਰਿਟਰੀਟ ਸੈਰੇਮਨੀ ਅਸੀਂ ਦਿਖਾ ਰਹੇ ਸੀ। ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ ਔਰ ਜ਼ਿਕਰ ਕਰਦੇ ਹਾਂ ਕਾਂਗਰਸ ਦੇ ਅੰਦਰੂਨੀ ਕਲੇਸ਼ ਦੀ। ਕਾਂਗਰਸ ਦਾ ਅੰਦਰੂਨੀ ਕਲੇਸ਼ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਨਵਾਂ ਸ਼ਹਿਰ ਤੋਂ ਅੱਜ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਾਂਗਰਸੀ ਵਰਕਰ ਆਪਸ ਦੇ ਵਿੱਚ ਭਿੜ ਗਏ। ਦਰਅਸਲ ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਮੀਟਿੰਗ ਹੋ ਰਹੀ ਸੀ ਔਰ ਕਾਂਗਰਸ ਦੇ ਸਾਬਕਾ ਯੂਥ ਪ੍ਰਧਾਨ ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਨਾਲ ਬਹਿਸ ਹੋ ਗਈ ਔਰ ਚਲਦੀ ਮੀਟਿੰਗ ਦੇ ਦੌਰਾਨ ਖੂਬ ਹੰਗਾਮਾ ਹੋਇਆ। ਮੀਟਿੰਗ ਦੇ ਵਿੱਚ ਪੰਜਾਬ ਇੰਚਾਰਜ ਦਵਿੰਦਰ ਯਾਦਵ ਵੀ ਮੌਜੂਦ ਸੀ। ਦਵਿੰਦਰ ਯਾਦਵ ਅਤੇ ਮਨੀਸ਼ ਤਿਵਾੜੀ ਵੱਲੋਂ ਬੜੀ ਮੁਸ਼ਕਿਲ ਨਾਲ ਸਥਿਤੀ ਸੰਭਾਲੀ ਗਈ।
ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ, ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ।
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਵੇ।
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ, ਨਵੇਂ ਸ਼ਹਿਰ ਦੇ ਕਿੱਥੇ ਦੇ?
ਅਨੰਦਪੁਰ ਸਾਹਿਬ ਹਲਕੇ ਦੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰ।
ਹਾਂਜੀ।
ਤੇ ਪੰਜਾਬ ਪੁਲਿਸ ਦੇ ਵਿੱਚ ਵੱਡੇ ਪੱਧਰ ਤੇ ਤਬਾਦਲੇ ਹੋਏ ਨੇ। ਫਿਰ ਬਦਲ ਹੋਇਆ, 91 ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ, ਜਿਹਦੇ ਚ 15 ਆਈਪੀਐਸ ਅਫੀਸਰ ਅਤੇ 76 ਪੀਪੀਐਸ ਅਧਿਕਾਰੀਆਂ ਦੀ ਬਦਲੀ ਕੀਤੀ ਗਈ ਹੈ। ਮਨਦੀਪ ਸਿੰਘ ਸਿੱਧੂ ਨੂੰ ਡੀਆਈਜੀ ਆਈਆਰਬੀ ਪਟਿਆਲਾ ਲਾਇਆ ਗਿਆ ਹੈ। ਆਰਐਨ ਢੋਕੇ ਨੂੰ ਸਪੈਸ਼ਲ ਡੀਜੀਪੀ ਮੋਹਾਲੀ ਜਿਹੜਾ ਹੈ ਉਹ ਪੋਸਟ ਦਿੱਤੀ ਗਈ ਹੈ। ਸੋ 15 ਆਈਪੀਐਸ ਤੇ 76 ਪੀਪੀਐਸ ਅਧਿਕਾਰੀਆਂ ਦੇ ਤਬਾਦਲੇ ਹੋਏ ਨੇ। 91 ਕੁੱਲ ਜਿਹੜੀਆਂ ਬਦਲੀਆਂ ਨੇ ਉਹ ਪੁਲਿਸ ਮਹਿਕਮੇ 'ਚ ਕੀਤੀਆਂ ਗਈਆਂ ਨੇ। ਤੇ ਭਾਰਤ ਜੋੜੋ ਨਿਆਂ ਯਾਤਰਾ ਦੇ ਤਹਿਤ ਰਾਹੁਲ ਗਾਂਧੀ ਅੱਜ ਪੱਛਮੀ ਬੰਗਾਲ ਪਹੁੰਚੇ। ਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੇ ਇੰਡੀਆ ਗੱਠਜੋੜ ਤੋਂ ਕਿਨਾਰਾ ਕਰਨ ਦੇ ਬਾਵਜੂਦ ਉਹਨਾਂ ਬਿਆਨ ਦਿੱਤਾ ਕਿ ਇੰਡੀ ਅਲਾਇੰਸ ਇਕੱਠੇ ਹੋ ਕੇ ਅਨਿਆਂ ਖਿਲਾਫ ਲੜੇਗਾ।
न्याय यात्रा में हमने न्याय शब्द जोड़ा है, क्योंकि देश में अन्याय हो रहा है। बीजेपी, आरएसएस नफरत फैला रही है।
ਦੱਸ ਦਈਏ ਕਿ ਇਸ ਤੋਂ ਪਹਿਲਾਂ ਟੀਐਮਸੀ ਸੁਪਰੀਮੋ ਮਮਤਾ ਬੈਨਰਜੀ ਬਿਆਨ ਦੇ ਚੁੱਕੇ ਨੇ ਕਿ ਉਹਨਾਂ ਵੱਲੋਂ ਦਿੱਤੇ ਗਏ ਮਤੇ ਕਾਂਗਰਸ ਨੇ ਨਹੀਂ ਮੰਨੇ ਸੀ, ਇਸ ਲਈ ਉਹ ਇਕੱਲੇ ਹੀ ਚੋਣ ਲੜਨਗੇ।
আমার কোনো কথা হয়নি এবং আমি প্রস্তাব দিয়েছিলাম, ওরা প্রথম দিনই প্রত্যাখ্যান করেছে। তখন থেকে আমাদের দল সিদ্ধান্ত নিয়েছে আমরা বাংলায় একা চলবো। ইভেন ওরা যে আজ থেকে র্যালি করেছে, আমাদের একবার as a matter of courtesy.
28 ਵਿਰੋਧੀ ਧਿਰਾਂ ਦੇ ਗੱਠਜੋੜ ਤੇ ਮਮਤਾ ਦੇ ਬਿਆਨ ਤੋਂ ਬਾਅਦ ਫਿਲਹਾਲ ਤਾਂ ਸੰਕਟ ਦੇ ਬੱਦਲ ਬਰਕਰਾਰ ਨੇ। ਬੀਜੇਪੀ ਨੇ 2024 ਦੀਆਂ ਲੋਕ ਸਭਾ ਚੋਣਾਂ ਲਈ ਆਪਣਾ ਥੀਮ Song launch ਕਰ ਦਿੱਤਾ ਹੈ।
ਤੇ ਇਸ ਨਵੇਂ ਥੀਮ Song ਦਾ ਆਧਾਰ ਭਾਜਪਾ ਨੇ ਮੋਦੀ ਮੈਜਿਕ ਨੂੰ ਹੀ ਰੱਖਿਆ ਹੈ। ਥੀਮ Song ਦੀ ਲਾਈਨ ਰੱਖੀ ਗਈ ਹੈ, ਸੁਪਨੇ ਨਹੀਂ ਅਸੀਂ ਹਕੀਕਤ ਬੁਣਦੇ ਹਾਂ, ਤਾਂ ਹੀ ਮੋਦੀ ਨੂੰ ਚੁਣਦੇ ਹਾਂ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਇਹ ਥੀਮ Song launch ਕੀਤਾ, ਜਿਸ 'ਚ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਵੀ ਜ਼ਿਕਰ ਹੈ।
सपने नहीं हकीकत बुनते, तभी तो सब मोदी को चुनते, तभी तो सब मोदी को चुनते।
ਉਧਰ ਮੁਲਕ ਦੇ ਨਵੇਂ ਬਣੇ ਵੋਟਰਾਂ ਨਾਲ ਭਾਰਤੀ ਜਨਤਾ ਯੁਵਾ ਮੋਰਚਾ ਦੇ ਪ੍ਰੋਗਰਾਮ 'ਚ ਸੰਵਾਦ ਕਰਦਿਆਂ ਪੀਐਮ ਨੇ ਕਿਹਾ ਕਿ ਨੌਜਵਾਨਾਂ ਦਾ ਵੋਟ ਹੀ ਦੇਸ਼ ਦੇ ਵਿਕਾਸ ਅਤੇ ਭਵਿੱਖ 'ਚ ਸਬੰਧ ਤੈਅ ਕਰੇਗਾ।
हमारी गति, हमारी दिशा, हमारी अप्रोच कैसी होगी, ये सब आप तय करेंगे।
ਸੋ ਕੁੱਲ ਮਿਲਾ ਕੇ ਭਾਜਪਾ ਇੱਕ ਵਾਰ ਮੁੜ ਮੋਦੀ ਮੰਤਰ ਦੇ ਨਾਲ ਲੋਕਤੰਤਰ ਦੇ ਸਭ ਤੋਂ ਵੱਡੇ ਜਸ਼ਨ 'ਚ ਨਿਤਰੇਗੀ।
विश्व के शिखर पे आया भारत, सफल विदेशी नीतियों से चमका।
ਤੇ ਤੇਲੰਗਾਨਾ ਦੇ ਵਿੱਚ ਇੱਕ ਅਧਿਕਾਰੀ ਦੇ ਕੋਲੋਂ 100 ਕਰੋੜ ਰੁਪਏ ਦੀ ਸੰਪਤੀ ਮਿਲੀ ਹੈ। ਤੇ ਐਂਟੀ ਕਰਪਸ਼ਨ ਬਿਊਰੋ ਨੇ ਬਾਲਾ ਕ੍ਰਿਸ਼ਨ ਨਾਂ ਦੇ ਅਧਿਕਾਰੀ ਅਤੇ ਉਹਨਾਂ ਦੇ 20 ਰਿਸ਼ਤੇਦਾਰਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਦੌਰਾਨ ਇਹ ਰਿਕਵਰੀ ਕੀਤੀ ਹੈ। ਇਸ ਦੌਰਾਨ 40 ਲੱਖ ਰੁਪਏ ਕੈਸ਼, 2 ਕਿਲੋ ਸੋਨਾ, 60 ਮਹਿੰਗੀਆਂ ਘੜੀਆਂ ਦੇ ਨਾਲ ਹੀ 14 ਸਮਾਰਟਫੋਨ ਤੇ 10 ਲੈਪਟਾਪ ਵੀ ਬਰਾਮਦ ਕੀਤੇ ਗਏ। ਇਹੀ ਨਹੀਂ, ਬਾਲਾ ਦੇ ਕੋਲੋਂ ਅਚਲ ਸੰਪਤੀਆਂ ਨਾਲ ਸੰਬੰਧਿਤ ਕਈ ਦਸਤਾਵੇਜ਼ ਤੇ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਮਿਲੀਆਂ ਨੇ। ਐਂਟੀ ਕਰਪਸ਼ਨ ਬਿਊਰੋ ਨੇ ਇਸ ਰਿਕਵਰੀ ਤੋਂ ਬਾਅਦ ਅਧਿਕਾਰੀ ਸ਼ਿਵ ਬਾਲਾ ਕ੍ਰਿਸ਼ਨ ਨੂੰ ਗ੍ਰਿਫਤਾਰ ਕੀਤਾ। ਬਾਲਾ ਕ੍ਰਿਸ਼ਨ ਤੇ ਕਈ ਰੀਅਲ ਐਸਟੇਟ ਕੰਪਨੀਆਂ ਨੂੰ ਪਰਮਿਟ ਦੇ ਕੇ ਕਰੋੜਾਂ ਰੁਪਏ ਕਮਾਉਣ ਦੇ ਇਲਜ਼ਾਮ ਲੱਗੇ ਨੇ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰਕੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸੰਗਰੂਰ ਕੋਰਟ ਨੇ ਅੱਜ ਵੱਡੀ ਰਾਹਤ ਦਿੱਤੀ ਹੈ। ਅਦਾਲਤ ਨੇ ਅਮਨ ਅਰੋੜਾ ਨੂੰ 15 ਸਾਲ ਪੁਰਾਣੇ ਪਰਿਵਾਰਕ ਝਗੜੇ ਦੇ ਮਾਮਲੇ 'ਚ ਹੋਈ 2 ਸਾਲ ਦੀ ਸਜ਼ਾ ਤੇ ਰੋਕ ਲਾ ਦਿੱਤੀ ਹੈ। ਇਹ ਰੋਕ 31 ਜਨਵਰੀ ਤੱਕ ਲਗਾਈ ਗਈ ਹੈ। ਅਜਿਹੇ 'ਚ ਸਾਫ਼ ਹੋ ਗਿਆ ਕਿ ਹੁਣ ਉਹ 26 ਜਨਵਰੀ ਨੂੰ ਗਣਤੰਤਰ ਦਿਵਸ ਤੇ amritsar 'ਚ ਤਿਰੰਗਾ ਫਹਿਰਾ ਪਾਉਣਗੇ।
ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਏਸ਼ਨ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ।
ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਨਾਲ ਜੁੜੇ ਕੇਸ ਦੀ ਸੁਣਵਾਈ ਬੁੱਧਵਾਰ ਨੂੰ ਸੰਗਰੂਰ ਜ਼ਿਲ੍ਹਾ ਅਦਾਲਤ 'ਚ ਹੋਈ। ਕੋਰਟ ਨੇ ਸਵੇਰ 10 ਵਜੇ ਤੋਂ ਲਗਾਤਾਰ ਸ਼ਾਮ 7 ਵਜੇ ਤੱਕ ਸੁਣਵਾਈ ਕੀਤੀ। ਹਾਲਾਂਕਿ ਸ਼ਾਮ ਹੋਣ ਦੇ ਚੱਲਦੇ ਕੋਰਟ ਨੇ ਫੈਸਲਾ ਰਿਜ਼ਰਵ ਰੱਖ ਲਿਆ ਸੀ।
ਤਾਂ ਇੰਟਰਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਤੇ ਹੁਣ ਅਮਨ ਅਰੋੜਾ ਆਜ਼ਾਦ ਨੇ, ਜੋ ਮਰਜ਼ੀ ਕਰ ਸਕਦੇ ਨੇ। ਲੀਗਲੀ ਜੋ ਵੀ ਹੈ ਉਹਨਾਂ ਨੂੰ ਆਪਦੇ ਰੂਲ ਜੋ ਵੀ ਹੈ ਫੋਲੋ ਕਰ ਸਕਦੇ, ਝੰਡਾ ਵੀ ਲਹਿਰਾ ਸਕਦੇ ਨੇ।
ਇਸ ਫੈਸਲੇ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ। ਕੋਰਟ ਤੋਂ ਰਾਹਤ ਦੇ ਬਾਅਦ ਹੁਣ ਕੈਬਨਿਟ ਮੰਤਰੀ ਨੂੰ ਗਣਤੰਤਰ ਦਿਵਸ ਤੇ ਝੰਡਾ ਫਹਿਰਾਉਣ ਦੀ ਅਨੁਮਤੀ ਤਾਂ ਮਿਲੀ ਹੀ ਹੈ, ਉਹਨਾਂ ਦੀ ਕੈਬਨਿਟ ਦੀ ਕੁਰਸੀ ਵੀ ਬਚਦੀ ਨਜ਼ਰ ਆਈ ਹੈ।
ਤੇ ਗਣਰਾਜ ਦਿਹਾੜੇ ਮੌਕੇ ਦਿੱਲੀ ਸਰਕਾਰ ਵੱਲੋਂ ਪ੍ਰਬੰਧਿਤ ਸੂਬਾ ਪੱਧਰੀ ਪ੍ਰੋਗਰਾਮ 'ਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸ਼ਾਮਲ ਹੋਏ। ਅਰਵਿੰਦ ਕੇਜਰੀਵਾਲ ਨੇ ਪਰੇਡ ਦੀ ਸਲਾਮੀ ਲੈਣ ਤੋਂ ਬਾਅਦ ਛਤਰਸਾਲ ਸਟੇਡੀਅਮ 'ਚ ਮੌਜੂਦ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਯੋਧਿਆ 'ਚ ਭਗਵਾਨ ਰਾਮ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਪੂਰੀ ਦੁਨੀਆ ਲਈ ਮਾਣ ਵਾਲੀ ਗੱਲ ਹੈ ਤੇ ਭਗਵਾਨ ਸ਼੍ਰੀ ਰਾਮ ਦੀ ਜ਼ਿੰਦਗੀ ਤੋਂ ਸਾਨੂੰ ਪ੍ਰੇਰਣਾ ਲੈਣ ਦੀ ਲੋੜ ਹੈ।
हमें उनके जीवन से प्रेरणा लेकर उनके संदेश को अपने जीवन में ढालने की कोशिश करनी है।
ਕੇਜਰੀਵਾਲ ਨੇ ਕਿਹਾ ਕਿ ਸਰਕਾਰ ਵਜੋਂ ਸਾਡੀ ਕੋਸ਼ਿਸ਼ ਹੈ ਕਿ ਦਿੱਲੀ 'ਚ ਕੋਈ ਭੁੱਖਾ ਨਾ ਰਹੇ ਤੇ ਦਿੱਲੀ 'ਚ ਹਰ ਵਰਗ ਨੂੰ ਬਰਾਬਰ ਸਹੂਲਤਾਂ ਮਿਲ ਰਹੀਆਂ ਨੇ।
आज दिल्ली के अंदर हम लोग राम राज्य की अवधारणा से प्रेरणा लेके अपनी सरकार चलाने की कोशिश कर रहे हैं।
ਰਾਮ ਮੰਦਰ ਬਾਰੇ ਦਿੱਤੇ ਬਿਆਨ ਨਾਲ ਕੇਜਰੀਵਾਲ ਨੇ ਇਸ ਸਮਾਗਮ ਤੇ ਆਮ ਆਦਮੀ ਪਾਰਟੀ ਦੀ ਲਾਈਨ ਵੀ ਕਲੀਅਰ ਕਰ ਦਿੱਤੀ ਹੈ। ਤੇ ਪੰਜਾਬ ਸਰਕਾਰ ਦੇ ਮੰਤਰੀ ਦੇ ਵੀਡੀਓ ਮਾਮਲੇ ਦੇ ਵਿੱਚ ਬੀਜੇਪੀ ਨੇ ਵੀ ਹੁਣ ਜਾਂਚ ਦੀ ਮੰਗ ਚੱਕੀ ਹੈ। ਤੇ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਮੰਤਰੀ ਬਲਕਾਰ ਸਿੰਘ ਦੀ ਕਥਿਤ ਇਤਰਾਜ਼ਯੋਗ ਵੀਡੀਓ ਮਾਮਲੇ 'ਚ ਗਵਰਨਰ ਨੂੰ ਪੱਤਰ ਲਿਖਿਆ ਤੇ ਮੰਤਰੀ ਖਿਲਾਫ ਲੱਗੇ ਇਲਜ਼ਾਮਾਂ ਦੀ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ। ਜਾਖੜ ਨੇ ਟਵੀਟ ਕਰਦਿਆਂ ਲਿਖਿਆ ਕਿ ਮੈਂ ਮਾਨਯੋਗ ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਇੱਕ ਹੋਰ ਆਪ ਮੰਤਰੀ ਦੇ ਖਿਲਾਫ ਲਗਾਏ ਗਏ ਨੈਤਿਕ ਗਿਰਾਵਟ ਦੇ ਗੰਭੀਰ ਦੋਸ਼ਾਂ ਦੀ ਨਿਰਪੱਖ ਜਾਂਚ ਸ਼ੁਰੂ ਕਰਨ ਲਈ ਬੇਨਤੀ ਪੱਤਰ ਲਿਖ ਰਿਹਾ ਹਾਂ। ਮੇਰੀ ਅਪੀਲ ਹੈ ਕਿ ਯਕੀਨੀ ਬਣਾਇਆ ਜਾਵੇ ਕਿ ਜੇਕਰ ਇਹ ਦੋਸ਼ ਸਹੀ ਪਾਏ ਜਾਂਦੇ ਨੇ ਤਾਂ ਇਸ ਵਾਰ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਭਗਵੰਤ ਮਾਨ ਸਰਕਾਰ ਦੇ ਪਹਿਲਾਂ ਅਜਿਹੇ ਹੀ ਇੱਕ ਮੰਤਰੀ ਦੇ ਮਾਮਲੇ 'ਚ ਦਿਖਾਈ ਦਿੱਤੇ ਹੰਕਾਰੀ, ਗੈਰ ਕਾਨੂੰਨੀ ਅਤੇ ਗੈਰ ਜ਼ਿੰਮੇਵਾਰਾਨਾ ਵਿਹਾਰ ਵਾਲੀ ਗੱਲ ਦੁਹਰਾਈ ਨਾ ਜਾ ਸਕੇ ਤੇ ਸਰਕਾਰ ਵਿੱਚ ਲੋਕਾਂ ਦਾ ਵਿਸ਼ਵਾਸ ਬਹਾਲ ਕੀਤਾ ਜਾ ਸਕੇ। ਬੁੱਧਵਾਰ ਨੂੰ ਬਿਕਰਮ ਮਜੀਠੀਆ ਨੇ ਗਵਰਨਰ ਨੂੰ ਕਥਿਤ ਇਤਰਾਜ਼ਯੋਗ ਵੀਡੀਓ ਸੌਂਪੀ ਸੀ ਅਤੇ ਮਜੀਠੀਆ ਨੇ ਮੰਤਰੀ ਬਲਕਾਰ ਸਿੰਘ ਦੀ ਇਹ ਵੀਡੀਓ ਹੋਣ ਦਾ ਦਾਅਵਾ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ 'ਚ ਮੁੜ ਤੋਂ ਸਿਆਸਤ ਗਰਮਾ ਗਈ ਹੈ। ਤੇ ਵੱਧ ਰਹੀ ਠੰਡ ਦੇ ਵਿਚਾਲੇ ਆਪਣੀ ਮੰਜ਼ਿਲ ਵੱਲ ਜਾ ਰਹੇ ਲੋਕਾਂ ਨੂੰ ਫਾਜ਼ਿਲਕਾ ਪੁਲਿਸ ਵੱਲੋਂ ਗੁਲਾਬ ਦੇ ਫੁੱਲ ਦਿੱਤੇ ਗਏ। ਤੇ ਪੁਲਿਸ ਨੇ ਇਹ ਉਪਰਾਲਾ ਉਹਨਾਂ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਕੀਤਾ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ। ਜਿਹੜੇ ਕਾਰ ਸਵਾਰਾਂ ਨੇ ਸੀਟ ਬੈਲਟ ਲਾਈ ਸੀ ਤੇ ਜਿਹੜੇ ਟੂ ਵੀਲਰ ਸਵਾਰਾਂ ਨੇ ਹੈਲਮੇਟ ਪਾਏ ਹੋਏ ਸੀ, ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਪੁਲਿਸ ਮੁਲਾਜ਼ਮਾਂ ਨੇ ਨਾ ਸਿਰਫ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ, ਸਗੋਂ ਉਹਨਾਂ ਨੂੰ ਬਾਕੀ ਲੋਕਾਂ ਨੂੰ ਪ੍ਰੇਰਿਤ ਕਰਨ ਦੀ ਵੀ ਅਪੀਲ ਕੀਤੀ।
ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਹੈਲਮਟ ਪਾਓ ਟੂ ਵੀਲਰ ਤੇ ਤੇ ਫੋਰ ਵੀਲਰ ਤੇ ਸੀਟ ਬੈਲਟ ਦਾ ਪ੍ਰਯੋਗ ਕਰੋ। ਜੇ ਤੁਹਾਡੇ ਨਾਲ ਅੱਗੇ ਬੱਚਾ ਬੈਠਾ, ਉਹਨੂੰ ਵੀ ਸੀਟ ਬੈਲਟ ਲਾਓ। ਜੇ ਪਿਛਲੇ ਪਾਸੇ ਸਵਾਰੀ ਬੈਠੀ ਆ, ਉਹ ਵੀ ਸੀਟ ਬੈਲਟ ਲਾਵੇ।
ਜਿਨ੍ਹਾਂ ਲੋਕਾਂ ਨੇ ਨਿਯਮਾਂ ਦੀ ਪਾਲਣਾ ਨਹੀਂ ਸੀ ਕੀਤੀ, ਉਹਨਾਂ ਨੂੰ ਪੁਲਿਸ ਨੇ ਰੋਕ ਕੇ ਹਦਾਇਤਾਂ ਦਿੱਤੀਆਂ ਤੇ ਸਮਝਾਇਆ ਵੀ, ਤੇ ਆਮ ਲੋਕ ਵੀ ਇਸ ਉਪਰਾਲੇ ਤੋਂ ਖੁਸ਼ ਨਜ਼ਰ ਆਏ।
ਦੇ ਵਿੱਚ ਹੀ ਸਾਡੀ ਹਿਫਾਜ਼ਤ ਹੈਗੀ ਹੈ। ਕੋਈ ਨਾਲ ਦਾ ਜਿਹੜਾ ਬੈਠਾ ਉਹਦੀ ਹਿਫਾਜ਼ਤ ਹੈ, ਡਰਾਈਵਰ ਦੀ ਹਿਫਾਜ਼ਤ ਹੈ ਤੇ ਬੱਚੇ ਬੈਠੇ ਨੇ ਉਹਨਾਂ ਦੀ ਹਿਫਾਜ਼ਤ ਹੈ। ਧੰਨਵਾਦ ਪੁਲਿਸ ਦਾ ਜੋ ਇਹ ਅਭਿਆਨ ਚਲਾਇਆ ਹੈ।
ਇਸ ਦੇ ਹੈਲਮਟ ਦੇ ਬਹੁਤ ਫਾਇਦੇ ਨੇ ਆਪਾਂ ਨੂੰ। ਕੋਈ ਠੰਡ ਤੋਂ ਰੋਕਦਾ, ਕੋਈ ਐਕਸੀਡੈਂਟ ਹੋ ਜਾਂਦਾ ਉਹਦੇ ਤੋਂ ਆਪਣਾ ਬਚਾਓ ਹੁੰਦਾ। ਬਹੁਤ ਵਧੀਆ ਉਪਰਾਲਾ ਸਰ।
ਚਲਾਨ ਕੱਟਣ ਦੀ ਥਾਂ ਗੁਲਾਬ ਦੇ ਫੁੱਲ ਦੇ ਕੇ ਜੇਕਰ ਪੁਲਿਸ ਨਿਯਮ ਸਮਝਾਵੇ ਤਾਂ ਫਰਕ ਤਾਂ ਪੈਂਦਾ ਹੈ। ਤੇ 26 ਜਨਵਰੀ ਨੂੰ ਪੰਜਾਬ ਪੁਲਿਸ ਦੇ 5 ਅਧਿਕਾਰੀਆਂ ਨੂੰ ਰਾਸ਼ਟਰਪਤੀ ਗੈਲੰਟਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਸਨਮਾਨਿਤ ਹੋਣ ਵਾਲੇ ਅਧਿਕਾਰੀਆਂ 'ਚ ਮੂਸੇਵਾਲਾ ਕਤਲकांਡ 'ਚ ਸ਼ਾਮਿਲ ਗੈਂਗਸਟਰਾਂ ਦਾ ਐਨਕਾਊਂਟਰ ਕਰਨ ਵਾਲੇ 5 ਪੁਲਿਸ ਅਫਸਰ ਵੀ ਸ਼ਾਮਿਲ ਨੇ। ਇਹਨਾਂ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੂੰ ਚੌਥੀ ਵਾਰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕੀਤਾ ਜਾਏਗਾ। ਬਿਕਰਮਜੀਤ ਸਿੰਘ ਬਰਾੜ ਦੀ ਟੀਮ ਨੇ ਮੂਸੇਵਾਲਾ ਕਤਲकांਡ ਦੇ ਆਰੋਪੀਆਂ 'ਚ ਸ਼ਾਮਲ ਮੰਨੂ ਅਤੇ ਰੂਪਾ ਦਾ amritsar ਦੇ border ਦੇ ਨੇੜੇ ਐਨਕਾਊਂਟਰ ਕੀਤਾ ਸੀ। ਇਹਨਾਂ 5 ਪੁਲਿਸ ਵਾਲਿਆਂ ਤੋਂ ਇਲਾਵਾ Pramod Ban ADGP anti gangster task force ਅਤੇ ਸਵਰਨਦੀਪ ਸਿੰਘ ਏਆਈਜੀ ਨੂੰ ਪ੍ਰੈਜ਼ੀਡੈਂਟ ਮੈਡਲ ਮਿਲੇਗਾ। ਤੇ ਹਿਮਾਚਲ ਦੇ ਸਿਰਮੌਰ ਦੇ ਵਿੱਚ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ 'ਚ ਸ਼ਾਮਿਲ ਹੋਣ ਤੇ ਕਾਲਜ ਦੇ 90 ਵਿਦਿਆਰਥੀਆਂ ਤੇ ਜੁਰਮਾਨਾ ਲਾ ਦਿੱਤਾ ਗਿਆ। ਇਹ ਧਮਕੀ ਮੰਦਰ ਦੇ ਲੈਂਡਲਾਈਨ ਫੋਨ ਤੇ ਆਈ ਹੈ। ਮੰਦਰ ਦੇ ਆਫਿਸ 'ਚ ਦੋ ਵਾਰ ਫੋਨ ਕੀਤਾ, ਇੱਕ ਵਾਰ ਸਵੇਰ 8 ਵਜੇ ਦੇ ਕਰੀਬ ਤੇ ਦੂਜੀ ਵਾਰ 9 ਵਜੇ।
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਦਾ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈ ਕਿ ਜਿਹੜਾ ਮੰਦਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ।
ਧਮਕੀ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮਹਿਕਮੇ 'ਚ ਹੜਕੰਪ ਮਚ ਗਿਆ। ਤੁਰੰਤ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਸਰ, ਸਾਡੇ ਫੋਰਸ ਲੱਗੀ ਹੈ ਜੀ, ਰੈਡੀ, ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਜੀ।
ਕਿਉਂਕਿ 26 ਜਨਵਰੀ ਦਾ ਦਿਹਾੜਾ ਵੀ ਆ ਰਿਹਾ ਤੇ ਨਾਲ ਉਹਦੇ ਲੈ ਕੇ ਲੱਗਦਾ।
ਲਗਾਤਾਰ ਹੀ। ਬਿਲਕੁਲ ਬਿਲਕੁਲ ਜੀ, ਉਹਦੇ ਸੰਬੰਧ 'ਚ ਹੀ ਸਾਰਾ ਚੱਲ ਰਿਹਾ ਜੀ।
2 ਦਿਨ ਪਹਿਲਾਂ ਹੀ ਸਿੱਖਸ ਫਾਰ ਜਸਟਿਸ ਦੇ ਆਤੰਕੀ ਗੁਰਪਤਵੰਤ ਪੰਨੂ ਨੇ ਦੁਰਗਿਆਣਾ ਮੰਦਿਰ ਨੂੰ ਨੁਕਸਾਨ ਪਹੁੰਚਾਉਣ ਨੂੰ ਲੈ ਕੇ ਧਮਕੀ ਦਿੱਤੀ ਸੀ। ਖਾਲਿਸਤਾਨੀ ਆਤੰਕੀ ਨੇ ਵੀਡੀਓ ਜਾਰੀ ਕਰ ਕਿਹਾ ਸੀ ਕਿ ਦੁਰਗਿਆਣਾ ਮੰਦਿਰ ਨੂੰ ਬੰਦ ਕਰ ਇਸ ਦੀਆਂ ਚਾਬੀਆਂ ਗੋਲਡਨ ਟੈਂਪਲ 'ਚ ਸੌਂਪ ਦਿੱਤੀਆਂ ਜਾਣ। ਤਾਂ amritsar ਦੇ ਦੁਰਗਿਆਣਾ ਮੰਦਿਰ ਨੂੰ ਪਿਛਲੇ ਦਿਨੀ ਇਹ ਧਮਕੀ ਦਿੱਤੀ ਗਈ ਸੀ ਤੇ ਹੁਣ ਲੈਂਡਲਾਈਨ ਤੇ ਫੋਨ ਆਇਆ, ਦੋ ਵਾਰ ਫੋਨ ਆਇਆ, ਦੋ ਵਾਰ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਹੁਣ ਦੁਬਾਰਾ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਫਿਰ ਜੁਟ ਗਈ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਾਮਿਲਨਾਡੂ ਦੇ ਧਰਮਪੁਰੀ 'ਚ ਫਲਾਈਓਵਰ ਤੇ ਹੋਏ ਹਾਦਸੇ ਨੇ ਤਬਾਹੀ ਦਾ ਭਿਆਨਕ ਮੰਜ਼ਰ ਪੇਸ਼ ਕੀਤਾ। ਤੇ ਇਹ ਸਾਰੀਆਂ ਤਸਵੀਰਾਂ 16 ਸੈਕਿੰਡ ਦੀ ਸੀਸੀਟੀਵੀ ਫੁਟੇਜ ਕੈਦ ਹੋਈਆਂ ਨੇ। ਤੇਜ਼ ਰਫ਼ਤਾਰ ਨਾਲ ਆ ਰਿਹਾ ਇੱਕ ਟਰੱਕ ਪਹਿਲਾਂ ਇੱਕ ਚਿੱਟੇ ਰੰਗ ਦੀ ਕਾਰ ਨੂੰ ਆਪਣੀ ਜ਼ਦ 'ਚ ਲੈ ਕੇ ਇੱਕ ਟਰੱਕ ਨੂੰ ਪਿੱਛੋਂ ਟੱਕਰ ਮਾਰਦਾ ਦਿਖਿਆ, ਪਰ ਇਸ ਦੇ ਬਾਅਦ ਵੀ ਬ੍ਰੇਕ ਨਹੀਂ ਲੱਗੇ ਤੇ ਅੱਗੇ ਜਾ ਰਿਹਾ ਟਰਾਲਾ ਇਸ ਤਰੀਕੇ ਟੱਕਰ ਲੱਗਣ ਨਾਲ ਪੂਰਾ ਮੁੜ ਕੇ ਫਲਾਈਓਵਰ ਤੋਂ ਹੇਠਾਂ ਪਲਟ ਗਿਆ, ਜਦੋਂ ਕਿ ਵੱਡੀਆਂ ਗੱਡੀਆਂ ਵਿਚਾਲੇ ਜਾ ਰਹੀ ਨੀਲੇ ਰੰਗ ਦੀ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਇਸ ਭਿਆਨਕ ਸੜਕ ਹਾਦਸੇ 'ਚ 4 ਲੋਕਾਂ ਦੀ ਮੌਤ ਹੋ ਗਈ, ਜਦਕਿ 8 ਦੇ ਜ਼ਖਮੀ ਹੋਣ ਦੀ ਜਾਣਕਾਰੀ ਹੈ। ਹਾਦਸਾ ਵਾਪਰਨ ਤੋਂ ਬਾਅਦ ਟ੍ਰੈਫਿਕ ਨੂੰ ਰੋਕਣਾ ਪਿਆ, ਇਸ ਕਰਕੇ ਕਈ ਕਿਲੋਮੀਟਰ ਲੰਬਾ ਜਾਮ ਇਸ ਫਲਾਈਓਵਰ ਤੇ ਲੱਗ ਗਿਆ। ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਮ੍ਰਿਤਕਾਂ ਦੇ ਪਰਿਵਾਰਾਂ ਲਈ 2-2 ਲੱਖ ਰੁਪਏ ਅਤੇ ਜ਼ਖਮੀਆਂ ਦੇ ਇਲਾਜ ਲਈ 50-50 ਹਜ਼ਾਰ ਰੁਪਏ ਦੀ ਮਾਲੀ ਮਦਦ ਦਾ ਐਲਾਨ ਕੀਤਾ ਹੈ।
ਤੇ ਖਬਰ ਦਿਖਾਉਣੇ ਆ ਹਿਮਾਚਲ ਦੇ ਸਿਰਮੌਰ ਤੋਂ, ਜਿੱਥੇ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ 'ਚ ਸ਼ਾਮਿਲ ਹੋਣ ਤੇ ਕਾਲਜ ਦੇ 90 ਵਿਦਿਆਰਥੀਆਂ ਤੇ ਜੁਰਮਾਨਾ ਲਾ ਦਿੱਤਾ ਗਿਆ। ਉਹਨਾਂ ਨੂੰ 2,500-2,500 ਰੁਪਏ ਜੁਰਮਾਨਾ ਭਰਨ ਨੂੰ ਕਿਹਾ ਗਿਆ ਹੈ। ਇਹ ਕਾਰਵਾਈ Himachal group of institute college ਪ੍ਰਬੰਧਨ ਨੇ ਕੀਤੀ ਹੈ। ਵਿਦਿਆਰਥੀਆਂ ਨੂੰ ਧਮਕੀ ਦਿੱਤੀ ਗਈ ਕਿ ਜੁਰਮਾਨਾ ਨਾ ਭਰਿਆ ਤਾਂ ਕਾਲਜ ਤੋਂ ਕੱਢ ਦਿੱਤਾ ਜਾਏਗਾ।
और साथ ही मैनेजमेंट से सिर्फ एक मांग कर रहे हैं कि जो ऐसे तालिबानी सोच के जो शिक्षक आपने यहाँ भरे हुए हैं, जो बच्चों का भविष्य केवल और केवल बर्बाद कर रहे हैं, उनको तत्काल प्रभाव से सस्पेंड कर दिया जाए।
ਦਰਅਸਲ ਜੁਰਮਾਨੇ ਦੀ ਭਨਕ ਲੱਗਦੇ ਹੀ ਹਿੰਦੂ ਸੰਗਠਨ ਭੜਕ ਉੱਠੇ। ਉਹਨਾਂ ਨੇ ਕਾਲਜ ਪਹੁੰਚ ਕੇ ਗੇਟ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਤੇ ਬਵਾਲ ਵਧਦੇ ਹੀ ਸਥਾਨਕ ਪ੍ਰਸ਼ਾਸਨ ਵੀ ਹਰਕਤ 'ਚ ਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ।
हमने सिर्फ यही डिसीजन लिया कि हमने अभी इंक्वायरी कमेटी बिठा दी है, ठीक है। इंक्वायरी कमेटी के जो मेंबर्स हैं वो अब इस चीज़ को पूरा अच्छी तरह से देखेंगे।
HOD को जो है इन्होंने तब तक जो है छुट्टी पर भेज दिया है। तो ये एक फर्दर इंक्वायरी का विषय है। बाकी जो इनके मैटर्स थे वो सॉल्व हो चुके हैं।
ਫਿਲਹਾਲ ਜੁਰਮਾਨਾ ਲਾਉਣ ਵਾਲੇ HOD ਨੂੰ 5 ਫਰਵਰੀ ਤੱਕ ਛੁੱਟੀ ਤੇ ਭੇਜ ਦਿੱਤਾ ਗਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰਨ ਤੋਂ ਬਾਅਦ ਫੈਸਲੇ ਦੇ ਵਿਰੋਧ 'ਚ ਧਰਨੇ ਤੇ ਬੈਠੇ ਹਿੰਦੂ ਸੰਗਠਨ ਦੇ ਲੋਕਾਂ ਨੇ ਵੀ ਧਰਨਾ ਖਤਮ ਕਰ ਦਿੱਤਾ। ਤੇ ਅਮਰੀਕਾ ਦੇ ਵਿੱਚ ਭਾਰਤੀ ਸਫਾਰਤਖਾਨੇ 'ਚ ਐਂਬੈਸਡਰ ਤਰਨਜੀਤ ਸਿੰਘ ਸੰਧੂ ਲਈ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ।